ਗੱਡੀ ਧੋਣੀ ਵੀ ਹੈ, ਸਰਫ ਯੂਜ਼ ਕਰ ਸਕਦਾ ਬੰਦਾ?
ਨਹੀਂ, ਬਿਲਕੁਲ ਨਹੀਂ। ਬਹੁਤ ਬੰਦੇ ਇਹ ਚੀਜ਼ ਗਲਤੀ ਕਰਦੇ ਨੇ
ਸਾਡਾ ਤਾਂ ਚੱਲਦਾ ਹੀ ਪਿੰਡਾਂ 'ਚ ਖਾਸ ਹੀ, ਪਾ ਲਿਓ ਬਾਲਟੀ 'ਚ ਸਰਫ ਗਿਆ ਨਾ।
ਵੀਰੇ, ਬਹੁਤ। ਦੇਖੋ ਹੁਣ ਬਈ ਯਾਰ, ਆਪਾਂ ਕਹਿੰਦੇ ਸ਼ੈਂਪੂ ਨਾਲ ਵਾਸ਼ ਕਰ ਲੈਂਦੇ, ਸ਼ੈਂਪੂ ਦੇ ਵਿੱਚ ਵੀ ਬਹੁਤ ਕੁਆਲਿਟੀ ਆ।
ਹਾਂ,
ਦੋ ਸੌ ਰੁਪਏ ਦਾ ਵੀ ਪੰਜ ਲੀਟਰ ਮਿਲਦਾ ਵਾ, ਦੋ ਸੌ ਰੁਪਏ ਦਾ ਸੌ ਐਮ ਐਲ ਵੀ ਆਉਂਦਾ ਵਾ।
ਅੱਛਾ, ਸੌ ਐਮ ਸੇਮ ਹੁੰਦੀ ਹੈ।
ਬਹੁਤ ਬੰਦਿਆਂ ਦੇ ਟਰੈਕਟਰਾਂ ਦੇ ਉੱਤੇ ਕਹਿੰਦੇ ਨੇ ਅਸੀਂ ਲੈਮੀਨੇਸ਼ਨ ਕਰਾਉਣੀ ਆ। ਕਿਤੇ ਮੇਰੇ ਕੋਲ ਮੈਂ ਜਾਣੀ
ਤੁਹਾਡੀ ਕੀ ਰਾਏ ਹੈ ਲੈਮੀਨੇਸ਼ਨ ਨੂੰ ਲੈ ਕੇ ਟਰੈਕਟਰ ਦੇ? ਵੀ ਉਹਨੇ ਹੁਣ ਹਰ ਟਾਈਮ ਹੀਟ 'ਚ ਰਹਿਣਾ, ਹੀਟ 'ਚ ਰਹਿਣਾ ਉਹਨੇ।
ਹਰ ਟਾਈਮ ਹੀਟ ਚੜਨਾ ਵਾ।
ਹਾਂ
ਸਿਰਫ ਇੱਕ ਬਹੁਤ ਛੋਟੀ ਮਾਈਨਰ ਜੀ ਆ।
ਹਾਂ, ਮਿੱਟੀ 'ਚ ਚੱਲਣਾ।
ਟਰੈਕਟਰ ਨੇ ਦੇਖੋ ਮਿੱਟੀ 'ਚ ਚੱਲਣਾ ਵਾ। ਪੀ ਪੀ ਐਫ ਦੇ ਵਿੱਚ ਵੀ ਬ੍ਰਾਂਡ ਨੇ, ਕੋਟਿੰਗ ਦੇ ਵਿੱਚ ਵੀ ਬ੍ਰਾਂਡ ਨੇ।
ਹਾਂ, ਠੀਕ ਹੈ।
ਹੁਣ ਆਪਾਂ ਨੂੰ ਕਸਟਮਰ ਦੀ ਮੈਨੂੰ ਕਾਲ ਆਉਣੀ ਆ, ਵੀਰੇ ਆਪਾਂ ਪੀ ਪੀ ਐਫ ਕਰਾਉਣੀ ਆ ਜਾਂ ਕੋਟਿੰਗ ਕਰਾਉਣੀ ਆ, ਕੀ ਕੋਸਟ ਆ?
ਹੂੰ ਹੂੰ ਹੂੰ
ਮੈਂ ਕੋਸਟ ਦਿੰਦਾ, ਉਹਨਾਂ ਨੇ ਕਹਿਣਾ ਵੀਰੇ ਸਾਡੇ ਅੱਧੇ ਰੇਟ 'ਚ ਹੀ ਕਰਦੇ ਨੇ,
ਵੀ ਫਲਾਣੀ ਜਗ੍ਹਾ ਇੰਨੇ ਦੀ ਕਰਦੇ ਆ।
ਅੱਧੇ ਰੇਟ 'ਚ ਕਰਦੇ ਨੇ।
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਫਤਿਹਗੜ੍ਹ ਸਾਹਿਬ ਮਹਿੰਦਰਾ ਟਰੈਕਟਰ ਦਾ ਦੇ ਆਏ ਹੋਏ ਜੀ, ਤੇ ਕੱਲ ਨੂੰ ਆਪਣੇ ਪਿੰਡ ਰਜਿੰਦਰਗੜ੍ਹ 'ਚ ਚਾਚੇ ਤਾਇਆਂ ਦੇ ਦੋ ਟਰੈਕਟਰਾਂ ਦੀ ਡਿਲੀਵਰੀ ਹੈ। ਦੋ ਟਰੈਕਟਰ ਕਿਹੜੇ ਆ, ਉਹ ਕੱਲ ਵਾਲੇ ਬਲੌਗ ਦੇ ਵਿੱਚ ਆਪਾਂ ਦੱਸਾਂਗੇ। ਦੋ ਟਰੈਕਟਰ ਫੁਲਕਾਰੀਆਂ ਦੇ ਚੱਲੇ, ਹਾਰ ਦੇ ਚੱਲੇ, ਤੇ ਬਾਕੀ ਹੁਣ ਕਹਤਾ ਭਾਈ ਤੁਸੀਂ ਨੇ ਆਪਣੀ ਹਨਾ ਡੈਕੋਰੇਸ਼ਨ ਕਰਨੀ ਹੈ, ਜਿੰਨੀ ਵੀ ਕਰਨੀ ਹੈ, ਫੁੱਲ ਫਲ ਸਾਰੇ ਹੁਣ ਤੁਸੀਂ ਲਾਉਣੇ ਆ। ਤੇ ਦੋ ਟਰੈਕਟਰਾਂ ਦੀ ਡਿਲੀਵਰੀ ਹੈ, ਕੱਲ ਨੂੰ ਦਿਖਾਵਾਂਗੇ ਸਾਰੀਆਂ, ਦੱਸਾਂਗੇ ਨਾਲੇ ਫੈਸਿਲਿਟੀਆਂ ਹਨਾ, ਤੇ ਅੱਗੇ ਅੱਗੇ ਕਿਹੜੇ ਕਿਹੜੇ ਮਾਡਲ ਹੋਰ ਜਿਹੜੇ ਇੱਕ ਸੌ ਤੀਹ ਪਾਵਰ, ਸ਼ਾਇਦ ਪਤਾ ਨਹੀਂ ਸੌ ਪਾਵਰ ਤੋਂ ਉੱਪਰ ਦੇ ਜਿਹੜੇ ਹਲੇ ਲਾਂਚ ਕਰਨੇ ਮਹਿੰਦਰਾ ਨੇ, ਉਹਨਾਂ ਬਾਰੇ ਵੀ ਆਪਾਂ ਡਿਸਕਸ਼ਨ ਕਰਾਂਗੇ। ਤੇ ਬਾਕੀ ਹੁਣ ਚੱਲੇ ਹਾਂ ਜੀ ਦੋਰਾਹੇ ਨੂੰ, ਤੇ ਗੱਡੀ ਅੱਜ ਮਿਲਣੀ ਆਪਣੀ scorpio coating ਜਿਹੜੀ ਕਰਾਉਣ ਲਈ ਕਢਾਈ ਸੀ ਆਪਾਂ ਨੇ, ਤੇ ਕੋਟਿੰਗ ਤੇ ਬਲੌਗ ਆ ਜਿਹੜਾ ਸਾਰਾ, ਕਿੰਨੇ ਤਰ੍ਹਾਂ ਦੀ ਕੋਟਿੰਗ ਆ ਤੇ ਸਾਰੀਆਂ ਆਪਾਂ ਬਾਕੀ ਦੋਰਾਹੇ ਪਹੁੰਚ ਕੇ ਗੱਲਾਂ ਬਾਤਾਂ ਕਰਦੇ ਆ। ਸੋ ਜੁੜੇ ਰਹੋ ਜੀ ਬਲੌਗ ਦੇ ਨਾਲ। ਲਓ ਜੀ, ਦੋਰਾਹੇ ਪਹੁੰਚ ਚੁੱਕੇ ਆ ਤੇ ਵੀਰ ਨਵਦੀਪ ਕੋਲੇ ਆਏ ਆ। ਤੁਸੀਂ ਦੇਖਿਆ ਹੋਣਾ ਬੜੀਆਂ ਰੀਲਾਂ ਵੀਰ ਦੀਆਂ ਵਾਇਰਲ ਹੁੰਦੀਆਂ ਨੇ, ਮਤਲਬ ਟਰੈਕਟਰਾਂ ਨੂੰ ਜਿਹੜੇ ਹਨਾ ਕੋਟਿੰਗ ਵਗੈਰਾ ਕਰਦੇ ਆ ਘਰੇ ਜਾ ਜਾ ਕੇ ਵੀ ਹਨਾ, ਜਿਵੇਂ ਟਰੈਕਟਰ ਦੀ ਸਰਵਿਸ ਦੇਣੀ ਆ ਉਹ ਕੋਟਿੰਗ ਦੀ, ਤਾਂ ਉਹ ਵੀਰ ਉਹਨੀ ਘਰੇ ਜਾ ਕੇ ਵੀ ਕਰ ਦਿੰਦੇ ਆ। ਤੇ ਵੀਰ ਨਵਦੀਪ ਕੋਲੇ ਪਹੁੰਚੇ ਆ ਦੋਰਾਹੇ ਤੇ, ਆ ਪਿੱਛੇ ਆਪਣੀ ਗੱਡੀ ਆਪਾਂ ਤਿੰਨ ਦਿਨ ਦੋ ਦਿਨ ਪਹਿਲਾਂ ਛੱਡ ਕੇ ਗਏ ਸੀ। ਉਸ ਦਿਨ ਆਪਾਂ ਤੁਹਾਨੂੰ ਕਿਹਾ ਤਾਂ ਵੀ ਇੱਕ ਤਾਂ ਆਪਾਂ ਜਿੰਨੇ ਵੀ ਤਰ੍ਹਾਂ ਦੀ ਕੋਟਿੰਗ ਹੁੰਦੀ ਆਪਾਂ ਸਾਰੀ ਕੋਟਿੰਗ ਦੀ ਡਿਟੇਲ ਦੇਵਾਂਗੇ। ਬੜੀ ਬਹਿਸ ਹੁੰਦੀ ਹੈ ਚੀਜ਼ ਨੂੰ ਲੈ ਕੇ ਵੀ ਬਾਈ ਉੱਥੇ ਫਲਾਣੀ ਜਗ੍ਹਾ ਯਾਰ ਇੰਨੇ ਦੀ ਕੋਟਿੰਗ ਕਰਦੇ ਆ, ਫਲਾਣੀ ਜਗ੍ਹਾ ਇੰਨੇ ਦੀ ਕਰਦੇ ਆ, ਤਾਂ ਉਹਦਾ ਕੀ ਰੀਜ਼ਨ ਹੁੰਦਾ, ਕੀ ਕੀ ਕੁਆਲਿਟੀ ਮਿਲਦੀ ਆ, ਉਹ ਸਾਰੀਆਂ ਗੱਲਾਂ ਬਾਤਾਂ ਅੱਜ ਵਾਲੇ ਬਲੌਗ 'ਚ ਕਰਾਂਗੇ। ਇਹ ਬਲੌਗ ਖਾਸ ਕਰਕੇ ਉਹ ਵੀਰਾਂ ਲਈ ਜਿਨ੍ਹਾਂ ਨੇ ਅੱਗੇ ਜਾ ਕੇ ਆਪਣੀ ਕੋਈ ਵੀ ਗੱਡੀ ਕੋਟਿੰਗ ਕਰਵਾਉਣੀ ਹੈ ਤੇ ਕਰਵਾਉਣ ਦੀ ਚਾਹੇ ਸੋਚ ਵੀ ਰਹੇ ਨੇ, ਤੇ ਉਹਨਾਂ ਨੂੰ ਇੱਕ ਬਜਟ ਦਾ ਆਈਡੀਆ ਹੋ ਜਾਊਗਾ ਵੀ ਕਿੰਨੇ ਕੁ ਬਜਟ 'ਚ ਕਿਹੜੇ ਤਰ੍ਹਾਂ ਦੀ ਕੋਟਿੰਗ ਸਾਡੇ ਲਈ ਲਾਹੇਵੰਦ ਰਹੂਗੀ ਹਨਾ। ਤੇ ਇੱਕ ਵਾਰ ਪਹਿਲਾਂ ਆਪਾਂ ਗੱਡੀ ਦੇ ਦਰਸ਼ਨ ਦਿਦਾਰੇ ਕਰਾ ਦਈਏ। ਇਹ ਗੱਡੀ ਆਪਣੀ ਕੋਟਿੰਗ ਕਰਾਈ ਹੈ ਤੇ ਇਹਨੂੰ ਤਕਰੀਬਨ ਕਿੰਨਾ ਟਾਈਮ ਲੱਗਿਆ ਉਹ ਸਾਰਾ ਵੀ ਆਪਾਂ ਦੱਸਾਂਗੇ। ਤੁਸੀਂ ਗੱਡੀ ਦੀ ਪਹਿਲਾਂ ਲੁੱਕ ਚੈੱਕ ਕਰ ਲਓ। ਮੈਂ ਉਸ ਦਿਨ ਗੱਲ ਕਰਦਾ ਤਾਂ ਵੀ ਦੇਖੋ ਵੀ ਆਹ ਲਾਈਟਾਂ ਜਿਹੀਆਂ ਚਮਕਦੀਆਂ ਹਨਾ, ਅਸੀਂ ਵੀ ਦਿਖਾਉਣੀ ਹੈ। ਤੇ ਇਹ ਜਿੱਦਣ ਲਿਆਂਦੀ ਦੀ ਗੱਡੀ ਉਹਦੀ ਮੈਂ ਵਿੱਚ ਫੋਟੋ ਐਡ ਔਨ ਕਰ ਦਿੰਦਾ ਵੀ ਉਸ ਦਿਨ ਗੱਡੀ ਦੀ ਕੰਡੀਸ਼ਨ ਕੀ ਸੀ ਕੀ ਨਹੀਂ ਤੀ। ਆਜੋ ਫਿਰ ਤੁਹਾਡੀ ਗੱਲਬਾਤ ਕਰਾਉਂਦੇ ਆਪਾਂ ਵੀਰ ਨਾਲ। ਵੀ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਆ ਵੀਰੇ? ਵਧੀਆ ਵਧੀਆ ਵੀਰੇ।
ਪਹਿਲਾਂ ਗੱਡੀ ਦਾ ਸ਼ੁਕਰੀਆ, ਧੰਨਵਾਦ ਜੀ, ਬੜੀ ਸੋਹਣੀ ਗੱਡੀ ਬਣਾਤੀ।
ਹਾਂਜੀ ਹਾਂਜੀ ਵੀਰੇ।
ਕਿੰਨਾ ਕੁ ਟਾਈਮ ਖਾ ਜਾਂਦੀ ਹੈ ਗੱਡੀ ਇੱਕ?
ਗੱਡੀ ਵੀਰੇ ਕੰਡੀਸ਼ਨ ਤੇ ਡਿਪੈਂਡ ਕਰਦਾ ਵਾ ਵੀ ਮਾਡਲ ਦੇ ਹਿਸਾਬ ਨਾਲ ਵੀ ਕਿੰਨੇ ਸਾਲ ਪੁਰਾਣੀ ਹੈ ਗੱਡੀ।
ਹੂੰ
ਕਈ ਵਾਰ ਨਵੀਂ ਗੱਡੀ ਦੀ ਵੀ ਕੰਡੀਸ਼ਨ ਇੰਨੀ ਜਲਦੀ ਖਰਾਬ ਹੋ ਜਾਂਦੀ ਆ ਵੀ ਪੁਰਾਣੀਆਂ ਨਾਲੋਂ ਵੱਧ ਟਾਈਮ ਲੈ ਜਾਂਦੀ ਆ।
ਹਾਂ, ਟਾਈਮ ਤਾਂ ਇਹ ਵੀ ਖਾਸੀ ਖਾ ਗਈ ਹੋਣੀ।
ਟਾਈਮ ਤੁਹਾਡੇ ਸਾਹਮਣੇ ਹੀ ਸੀਗਾ।
ਸਾਡੇ ਪਤਾ ਕੀ ਆਦਤ ਹੁੰਦੀ ਹੈ ਅਸਲ 'ਚ, ਹੁਣ ਜਦ ਇਹ ਗੱਡੀ ਲਈ ਤੀ ਨਾ, ਫਾਦਰ ਸਾਹਿਬ ਉਹਨਾਂ ਨੂੰ ਚਾਹੇ ਸਾਨੂੰ ਵੀ, ਮਤਲਬ ਆਉਂਦੇ ਜਾਂਦਿਆਂ ਨੇ ਜਦ ਦੇਖਣਾ ਮਾੜਾ ਮੋਟਾ ਕੱਪੜਾ ਜਾਂ ਘਸਾ ਦੇਣਾ, ਬੋਂਟ ਤੇ ਕਰਦਾ ਪਿਆ ਵਾ ਇੱਥੇ, ਪਰ ਉਹ ਚੀਜ਼ ਨੇ ਨੁਕਸਾਨ ਕਰਿਆ, ਸਾਨੂੰ ਹੁਣ ਪਤਾ ਲੱਗਿਆ ਉਹਦਾ।
ਚੱਕਰ ਇਹ ਸੀ ਵੀਰੇ, ਪਹਿਲਾਂ ਇਹ ਚੀਜ਼ਾਂ ਦੇ ਜਿਵੇਂ ਸੋਸ਼ਲ ਮੀਡੀਆ ਤੇ ਕਾਰਨ ਪਤਾ ਨਹੀਂ ਸੀਗਾ, ਹੁਣ ਸੋਸ਼ਲ ਮੀਡੀਆ ਕਾਰਨ ਇਹ ਪਤਾ ਲੱਗਦਾ।
ਪਤਾ ਨਹੀਂ ਤਾਂ
ਹੁਣ ਵੀ ਲੋਕਾਂ ਨੂੰ ਅਵੇਅਰਨੈਸ ਹੈ ਨਹੀਂ ਵੀ ਇਹ ਕਰ ਕੀ ਰਹੇ ਨੇ, ਸਿਰਫ ਇਹੀ ਕਹਿੰਦੇ ਵੀ ਕੋਈ ਪਾਲਿਸ਼ ਵੱਜ ਰਹੀ ਹੈ ਗੱਡੀਆਂ ਨੂੰ, ਵੀ ਆਪਾਂ ਵੀ ਕਰਾਉਣੀ ਆ, ਠੀਕ ਹੈ।
ਹਾਂ ਵੀ ਆਪਾਂ ਨੇ ਵੀ ਕਰਵਾਉਣੀ ਹੈ। ਹਾਂ,
ਬਟ ਇਹ ਟੈਕਨੋਲੋਜੀ ਵੀਰੇ ਇੰਟਰਨੈਸ਼ਨਲ ਟੈਕਨੋਲੋਜੀ ਆ, ਠੀਕ ਆ, ਵੀ ਗੱਡੀਆਂ ਨੂੰ ਪ੍ਰੋਟੈਕਟ ਕੀਤਾ ਜਾਂਦਾ ਵਾ ਯੂਵੀ ਰੇਂਜ ਤੋਂ।
ਆਪਾਂ ਹਾਂ ਆਪਾਂ ਉਹੀ ਚੀਜ਼ ਦੀ ਅੱਜ ਗੱਲ ਕਰਨੀ ਹੈ। ਮੰਨ ਲਓ ਗੱਡੀ ਬੰਦੇ ਨੇ ਕੋਟਿੰਗ ਕਰਵਾ ਲਈ, ਹੁਣ ਏਜੰਸੀਆਂ 'ਚ ਵੀ ਕਹਿ ਦਿੰਦੇ ਆ, ਕੋਈ ਕਹਿੰਦਾ ਵੀ ਸਾਲ ਦੀ ਮੈਂ ਗਰੰਟੀ ਵਾਰੰਟੀ ਦਿੰਦਾ, ਤਾਂ ਕੋਟਿੰਗ ਦੀ ਵੈਸੇ ਕੋਟਿੰਗ ਕਰਾਉਣ ਦਾ ਕੀ ਮਕਸਦ ਹੁੰਦਾ ਤੇ ਕਿੰਨਾ ਕੁ ਟਾਈਮ ਆਪਣੀ ਗੱਡੀ ਨੂੰ ਸੇਫ ਰੱਖਦੀ ਹੈ?
ਹਾਂਜੀ ਵੀਰੇ, ਕੋਟਿੰਗ ਦਾ ਵੀਰੇ ਹੁਣ ਮੇਨ ਮਕਸਦ ਇਹੀ ਆ ਵੀ ਨਾਰਮਲ ਗੱਡੀ ਨਾਲ ਹੁਣ ਤੁਸੀਂ ਪਹਿਲਾਂ ਵਾਲੀ ਕੰਡੀਸ਼ਨ ਚੈੱਕ ਕੀਤੀ ਆ, ਠੀਕ ਆ, ਇਹ ਤਾਂ ਵੀਰੇ ਕੁਛ ਹੈ ਨਹੀਂ।
ਹਾਂ, ਪਹਿਲਾਂ ਦੀ ਚੈੱਕ ਕਰ ਲਈ।
ਬਹੁਤ ਵੀਰ ਇਹ ਵੀ ਕਹਿੰਦੇ ਵੀ ਸਕ੍ਰੈਚ ਹੀ ਨਹੀਂ ਪੈਣਾ ਹੈਗਾ ਬੰਦਿਆਂ ਨੂੰ ਸਿਰਫ ਕੋਟਿੰਗ ਦੇ ਚੱਕਰ 'ਚ। ਜਿਵੇਂ ਹੁਣ ਤੁਸੀਂ ਵੀ ਸੋਸ਼ਲ ਮੀਡੀਆ 'ਤੇ ਆਪਾਂ ਸਾਰੇ ਦੇਖ ਰਹੇ ਹਾਂ, ਹਰੇਕ ਕੰਮ 'ਚ ਵੀ ਹਰੇਕ ਬੰਦਾ ਦੇਖ ਰਿਹਾ, ਕੋਈ ਵੀ ਕੰਮ ਆ ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ, ਉਸ ਚੀਜ਼ ਤੋਂ ਬੰਦੇ ਪੁੱਛਦੇ ਵੀਰੇ ਕੋਟਿੰਗ ਕਰਾਉਣੀ ਆ, ਪੀ ਪੀ ਐਫ ਕਰਾਉਣੀ ਆ।
ਜੀ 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 ਜੀ। ਹੂੰ ਹੂੰ
ਬਹੁਤ ਬੰਦੇ ਇਹ ਚੀਜ਼ 'ਚ ਕਨਫਿਊਜ਼ ਹੀ ਹੋ ਜਾਂਦੇ ਨੇ ਵੀ ਵੀਰੇ ਸਾਡੇ ਕੋਲੇ ਕਾਲੀ ਗੱਡੀਆਂ ਨੂੰ ਬੰਦੇ ਵਿੱਚ ਪੀ ਪੀ ਐਫ ਕਰਾ ਰਹੇ ਨੇ।
ਕਨਫਿਊਜ਼ ਹੋ ਜਾਂਦੇ ਆ। ਆ ਆਪਣੀ ਗੱਡੀ ਦਾ ਦੱਸੋ ਪਹਿਲਾਂ ਵੀ ਕੀ ਕਰਿਆ, ਹਲੇ ਮੈਨੂੰ ਵੀ ਇੰਨੀ ਨੌਲੇਜ ਨਹੀਂ, ਚਲੋ ਉਹਨੂੰ ਇਹ ਇਹ ਚੀਜ਼ ਦਾ।
ਆਪਾਂ ਇਹਨੂੰ ਵੀਰੇ ਟੈਨ ਐਚ ਕੋਟਿੰਗ ਕੀਤੀ ਆ।
ਟੈਨ ਐਚ ਕੋਟਿੰਗ।
ਹਾਂਜੀ, ਕੋਟਿੰਗ ਤੋਂ ਪਲੱਸ ਉੱਪਰ ਪੀ ਪੀ ਐਫ ਆ ਜਾਂਦੀ ਆ।
ਹਾਂ ਹਾਂ
ਉਹ ਸਕ੍ਰੈਚਲੈਸ ਕਹਿ ਸਕਦੇ ਆ, ਉਹ ਸੈਲਫ ਹੀਲ ਕਰਦੀ ਆ। ਸਕ੍ਰੈਚ ਜਿੰਨਾ ਪੈਂਦਾ ਵਾ ਉਹ ਟੈਂਪਰੇਚਰ ਦੇ ਹਿਸਾਬ ਨਾਲ ਸਾਰਾ ਹੀਲ ਹੋ ਜਾਂਦਾ।
ਹਾਂ, ਇੱਕ ਇੱਕ ਉਹ ਹੁੰਦਾ ਜਿਵੇਂ ਲੈਮੀਨੇਟ ਲਾਈਕ, ਅੱਛਾ ਉਹ ਚੀਜ਼ ਹੈ, ਅੱਛਾ ਉਹ ਅਲੱਗ ਆ ਜਾਂਦਾ ਕਿਤੇ
ਉਹ ਲੈਮ ਉਹ ਚੀਜ਼ ਅਲੱਗ ਹੋ ਜਾਂਦੀ ਹੈ ਵੀਰੇ, ਉਹ ਲੈਮੀਨੇਟ ਤਰ੍ਹਾਂ ਦਾ ਪੇਪਰ ਚੜ੍ਹ ਜਾਂਦਾ ਉੱਪਰ ਸਾਰੀ ਗੱਡੀ ਤੇ।
ਸਾਰੀ ਗੱਡੀ ਤੇ। ਤੇ ਮਿਹਨਤ ਤਾਂ ਚੰਗੀ ਲੱਗੀ ਹੋਣੀ ਗੱਡੀ ਤੇ।
ਬਹੁਤ ਟਾਈਮ ਲੱਗ ਗਿਆ। ਤੁਹਾਡੇ ਸਾਹਮਣੇ ਮੈਂ ਤੁਹਾਨੂੰ ਵੀਡ ਵੀਰੇ ਨੂੰ ਵੀਡੀਓ ਕਾਲ ਲਾਈ ਸੀਗੀ ਵੀ ਵੀਰੇ ਕੰਮ ਸ਼ੁਰੂ ਕਰਨ ਲੱਗੇ ਆ, ਵੀ ਟਾਈਮ ਨੋਟ ਕਰ ਲਓ ਹੁਣ ਕਿੰਨੇ ਵਜੇ ਤੱਕ ਫਾਈਨਲ ਕਰਦੇ ਆ।
ਹਾਂ ਹਾਂ ਬਿਲਕੁਲ। ਅਸਲ 'ਚ ਨਾ ਦਿਨ ਪਰ ਦਿਨ ਗੱਡੀ ਦੀ ਥੋੜ੍ਹੀ ਜਿਹੀ ਕੰਡੀਸ਼ਨ ਜ਼ਿਆਦਾ ਖਰਾਬ ਹੁੰਦੀ ਜਾਂਦੀ ਸੀ, ਹੁਣ ਸਾਡੇ ਕੋਲ ਵੀ ਸਮਾਂ ਹੈਗਾ ਤਾਂ ਇਹ ਚੀਜ਼ ਦਾ ਵੀ ਚਲੋ ਹਨਾ ਕਰਵਾਈਏ।
ਹਾਂਜੀ, ਤੇ ਹੁਣ ਵੀਰੇ ਆਪਣੇ ਸੱਤਰ ਤੋਂ ਅੱਸੀ ਪਰਸੈਂਟ ਗੱਡੀ ਕਾਲੀ ਆ।
ਹੂੰ ਹੂੰ
ਕਾਲੀ ਕਿਉਂ ਆ? ਟੈਕਨੋਲੋਜੀ ਹਾਈ ਹੋ ਗਈ।
ਜਿਹੜੀ ਮਾਰਕੀਟ ਦੇ ਵਿੱਚ ਹੈ।
ਹਰੇਕ ਸ਼ਹਿਰ ਦੇ ਵਿੱਚ ਤਿੰਨ ਤੋਂ ਚਾਰ ਡਿਟੇਲਿੰਗ ਸਟੂਡੀਓ ਹੈਗੇ ਨੇ, ਠੀਕ ਨੇ।
ਜੀ ਜੀ ਜੀ, ਠੀਕ ਹੈ, ਹਾਂ ਬਿਲਕੁਲ ਬਿਲਕੁਲ।
ਮੇਨਟੇਨੈਂਸ ਬਹੁਤ ਈਜ਼ੀ ਹੋ ਗਈ ਵੀ ਤਾਂ ਕਾਲੀ ਗੱਡੀ ਦਾ ਚਲੋ ਸ਼ੌਂਕ ਸੀਗਾ, ਕਾਲੀ ਗੱਡੀ ਦੀ ਡਿਮਾਂਡ ਵੱਧਦੀ ਗਈ ਵੱਧਦੀ ਗਈ, ਉਵੇਂ ਡਿਟੇਲਿੰਗ ਦਾ ਕੰਮ ਵੱਧਦਾ ਗਿਆ।
ਹੂੰ, ਈਜ਼ੀ ਹੋ ਗਿਆ। ਹੂੰ, ਉਹ ਚੀਜ਼,
ਪਰ ਉਹਦੇ ਵਿੱਚ ਲੋਕ ਜਿੰਨ ਪਤਾ ਹੀ ਨਹੀਂ ਹੈਗਾ, ਅਵੇਅਰ ਨਹੀਂ ਹੈਗੇ ਵੀਰੇ, ਉਹ ਫਸਦੇ ਨੇ ਕੰਮ 'ਚ।
ਹਾਂ ਉਹ ਚੀਜ਼ ਵਿੱਚ ਫਸਦੀ ਜਾਂਦੀ, ਬਿਲਕੁਲ।
ਉਹ ਸਿਰਫ ਮੂਹਰੇ ਵਾਲੇ ਬੰਦੇ 'ਤੇ ਡਿਪੈਂਡ ਹੋਣਾ, ਉਹਨਾਂ ਨੂੰ ਕਿੱਦਾਂ ਗਾਈਡ ਕਰਦੇ ਨੇ ਵੀ ਪੀ ਪੀ ਐਫ ਨੂੰ ਕਹਿ ਰਹੇ ਨੇ, ਕੋਟਿੰਗ ਨੂੰ ਕਹਿ ਰਹੇ ਨੇ।
ਹੂੰ ਹਾਂ,
ਇੱਕ ਬੰਦੇ ਨੇ ਕੋਟਿੰਗ ਨੂੰ ਕਹਿਤਾ, ਇੱਕ ਨੇ ਪੀ ਪੀ ਐਫ ਨੂੰ ਕਹਿਤਾ, ਕਸਟਮਰ ਡਬਲ ਮਾਈਂਡਡ ਹੋ ਗਿਆ।
ਇੱਕ ਨੇ ਪੀ ਪੀ ਐਫ ਨੂੰ, ਉਹ ਉਲਝ ਗਿਆ ਉਲਝ ਗਿਆ।
ਹੁਣ ਸਿਰਫ ਕੱਲੀ ਹੁਣ ਆਪਾਂ ਤੁਸੀਂ ਕਹਿੰਦੇ ਵੀ ਆਪਾਂ ਕੱਲੀ ਕੋਟਿੰਗ ਕਰਤੀ, ਕੋਟਿੰਗ ਦੇ ਵਿੱਚ ਵੀਰੇ ਬਹੁਤ ਤਰ੍ਹਾਂ ਦੇ ਬ੍ਰਾਂਡ ਨੇ।
ਹੂੰ
ਹੁਣ
ਅੱਛਾ, ਜਿਹੜਾ ਆਪਾਂ ਨੇ ਮਟੀਰੀਅਲ ਵਰਤਣਾ ਇਹਦੇ 'ਚ।
ਮਟੀਰੀਅਲ ਵਰਤਣਾ ਵਾ, ਬਹੁਤ ਤਰ੍ਹਾਂ ਦੇ ਬ੍ਰਾਂਡ ਨੇ, ਪੀ ਪੀ ਐਫ ਦੇ ਵਿੱਚ ਵੀ ਬ੍ਰਾਂਡ ਨੇ, ਕੋਟਿੰਗ ਦੇ ਵਿੱਚ ਵੀ ਬ੍ਰਾਂਡ ਨੇ।
ਹਾਂ, ਠੀਕ ਹੈ।
ਹੁਣ ਆਪਾਂ ਨੂੰ ਕਸਟਮਰ ਦੀ ਮੈਨੂੰ ਕਾਲ ਆਉਣੀ ਆ, ਵੀਰੇ ਆਪਾਂ ਪੀ ਪੀ ਐਫ ਕਰਾਉਣੀ ਆ ਜਾਂ ਕੋਟਿੰਗ ਕਰਾਉਣੀ ਆ, ਕੀ ਕੋਸਟ ਆ?
ਹੂੰ ਹੂੰ ਹੂੰ
ਮੈਂ ਕੋਸਟ ਦਿੰਦਾ, ਉਹਨਾਂ ਨੇ ਕਹਿਣਾ ਵੀਰੇ ਸਾਡੇ ਅੱਧੇ ਰੇਟ 'ਚ ਹੀ ਕਰਦੇ ਨੇ,
ਵੀ ਫਲਾਣੀ ਜਗ੍ਹਾ ਇੰਨੇ ਦੀ ਕਰਦੇ ਆ।
ਅੱਧੇ ਰੇਟ 'ਚ ਕਰਦੇ ਨੇ।
ਹਾਂ, ਮੈਂ ਉਸ ਦਿਨ ਪਰਸੋਂ ਚੌਥੇ ਆਇਆ ਤਾਂ ਮੈਂ ਸਿਰਫ ਜਸਟ ਇੱਕ ਸਟੋਰੀ ਲਈ ਤੀ, ਇਹ ਚੀਜ਼ ਨੂੰ ਲੈ ਕੇ ਮੇਰੀ ਵੀ ਆਰਗੂਮੈਂਟ ਹੋਈ ਹੈ ਦੋ ਤਿੰਨ ਨਾਲ।
ਮੈਂ ਉਹਨਾਂ ਨੂੰ ਪੁੱਛ ਹਾਂਜੀ
ਮੈਂ ਵੀ ਇੱਕ ਆਪਾਂ ਮੈਂ ਮੈਂ ਵੈਸੇ ਨਹੀਂ, ਮੈਂ ਯਾਰ ਪਹਿਲਾਂ ਗੱਡੀ ਦੇਖ ਲਓ ਵੀ ਆਪਾਂ ਉਸ ਤੋਂ ਬਾਅਦ ਤੁਹਾਨੂੰ ਸਾਰੀ ਇਹ ਚੀਜ਼ ਦੀ ਕੈਟਾਗਰੀ ਸਮਝਾਂਗਾ, ਮੈਂ ਸਮਝਾਵਾਂਗੇ। ਮੈਂ ਜਿਹੜੀ ਤੂੰ ਗੱਲ ਕਰਦਾ ਵੀ ਉਹ ਵੀ ਉਹ ਚੀਜ਼ ਵੀ ਹੁੰਦੀ ਹੈ, ਹਨਾ?
ਹਾਂਜੀ ਹੁਣ ਆਪਾਂ ਕਹਿੰਦੇ ਕੋਟਿੰਗ ਕਰਾਉਣੀ ਆ, ਕਸਟਮਰ ਨੇ ਕਹਿਣਾ, ਮੈਂ ਕਿਹਾ ਤੁਸੀਂ ਬ੍ਰਾਂਡ ਪਤਾ ਕੀਤਾ?
ਹਾਂ ਹਾਂ ਹਾਂ,
ਉਹਨਾਂ ਕਹਿਣਾ ਨਹੀਂ ਬ੍ਰਾਂਡ ਦਾ ਨਹੀਂ ਪਤਾ, ਬਸ ਬੰਦਿਆਂ ਨੇ ਕਿਹਾ ਵਧੀਆ ਕਰਾਂਗੇ।
ਵੀ ਜਿਹੜੀ ਬ੍ਰਾਂਡ ਦਾ ਹੀ ਮੁੱਲ ਹੈ।
ਹੁਣ ਵੀਰੇ ਟਾਇਰ ਪਲਾਈ ਪਾਉਂਦੇ ਆ, ਗੱਡੀ ਵੱਜਦੀ ਆ, ਹੁਣ ਆਪਾਂ ਤਾਂ ਕਹਿੰਦੇ ਆਪਾਂ ਗੱਡੀ 'ਚ ਜਾਣਾ ਵਾ, ਗੱਡੀ ਤਾਂ ਗੱਡੀ ਹੋਈ ਆ, ਪਰ ਗੱਡੀ ਬ੍ਰਾਂਡ ਦੇ ਹਿਸਾਬ ਨਾਲ, ਕੰਪਨੀਆਂ ਦੇ ਹਿਸਾਬ ਨਾਲ ਰੇਟ ਦਾ ਫਰਕ, ਟਾਇਰਾਂ ਦਾ ਫਰਕ ਆ।
ਜਾਣਾ ਗੱਡੀ ਗੱਡੀ ਰੇਟ ਦਾ ਫਰਕ ਹੈ।
ਟਾਇਰਾਂ 'ਚ ਕਿੰਨੀਆਂ ਕੰਪਨੀਆਂ ਨੇ, ਟਾਇਰ ਤਾਂ ਟਾਇਰ ਵੱਜ ਰਿਹਾ, ਇਹੀ ਸਮ ਸੇਮ ਕੋਟਿੰਗ ਦਾ ਵਾ।
ਬਿਲਕੁਲ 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 ਬਿਲਕੁਲ।
ਬੰਦੇ ਕੋਟਿੰਗ ਪੁੱਛ ਲੈਂਦੇ, ਕੋਟਿੰਗ ਦੇ ਵਿੱਚ ਬ੍ਰਾਂਡ ਕਿਹੜਾ ਯੂਜ਼ ਕਰ ਰਹੇ ਆ, ਉਹ ਚੀਜ਼ ਦੀ ਹਜੇ ਕਿਸੇ ਨੂੰ ਅਵੇਅਰ ਨਹੀਂ ਹੈਗੇ।
ਹਾਂ, ਹੁਣ ਅੱਛਾ, ਹੁਣ ਆਪਣੀ ਗੱਡੀ ਦੀ ਕੋਟਿੰਗ ਹੋ ਗਈ ਇਹਦੀ ਡਨ, ਤੇ ਹੁਣ ਇਹਦੇ ਰੱਖ ਰਖਾਅ ਬਾਰੇ ਦੱਸੋ ਤੇ ਇਹਦੀ ਕਿਵੇਂ ਦੀ ਜ਼ਿੰਮੇਵਾਰੀ ਹੁੰਦੀ ਹੈ, ਵੀ ਕਿੰਨਾ ਕੁ ਟਾਈਮ ਹੁਣ ਕਿਵੇਂ ਕੇਅਰ ਕਰਨੀ ਹੈ ਇਹ ਚੀਜ਼ ਦੀ ਅੱਗੇ ਬਾਰੇ, ਉਹਦੇ ਬਾਰੇ ਜਾਣਕਾਰੀ।
ਦੇਖੋ ਵੀਰੇ, ਇਹਨਾਂ ਨੂੰ ਹੁਣ ਜਿਵੇਂ ਆਪਾਂ ਇੰਨੇ ਪੈਸੇ ਲਾਤੇ ਵੀ ਆਪਾਂ ਕੱਪੜਾ ਮਾਰੀ ਜਾਵਾਂਗੇ, ਇਹ ਛੇ ਮਹੀਨੇ ਵੀ ਨਹੀਂ ਕੱਢਣੇ ਨੇ, ਉਵੇਂ ਹੀ ਹੋ ਜਾਣਾ ਵਾ।
ਹੂੰ ਅੱਛਾ, ਇਹਨੇ ਫੇਰ ਉਵੇਂ ਹੀ ਹੋ ਜਾਣਾ।
ਇਹ ਆਪਾਂ ਕੋਟਿੰਗ ਕਰੀਏ ਗੱਡੀ, ਇਹਨੂੰ ਉਦਾਂ ਹੀ ਰਫ ਟਫ ਯੂਜ਼ ਕਰੋਗੇ, ਬੰਦੇ ਕਹਿੰਦੇ ਪੰਜ ਸਾਲ ਦੀ ਕਰਤੀ, ਤਿੰਨ ਸਾਲ ਦੀ ਕਰਤੀ, ਮੈਂ ਆਪ ਕਹਿੰਦਾ ਵੀ ਛੇ ਮਹੀਨੇ ਤੋਂ ਵੱਧ ਨਹੀਂ ਕੱਢਣੇ ਹੈਗੇ ਜੇ ਤੁਸੀਂ ਉਦਾਂ ਹੀ ਇਹਨੂੰ ਰੈਗ।
ਠੀਕ ਹੈ। ਹਾਂ, ਜੇ ਪਹਿਲਾਂ ਵਾਂਗੀ ਕੇਅਰ ਕਰੀ।
ਹੁਣ ਵੀਰੇ ਆਪਾਂ ਕੁਛ ਐਡੀਸ਼ਨਲ ਲਾਇਆ ਵਾ ਉੱਤੇ, ਤਾਂ ਕੇਅਰ ਵੀ ਵਧਾਉਣੀ ਪੈਣੀ ਆ, ਠੀਕ ਆ।
ਹਾਂ, ਕੇਅਰ ਵੀ ਵਧਾਉਣੀ ਪੈਣੀ ਹੈ, ਜਾਂ ਪੈਸੇ ਲੱਗੇ ਆ ਕੇਅਰ ਵਧਾਉਣੀ ਪੈਣੀ ਹੈ।
ਪੈਸੇ ਲੱਗੇ ਨੇ, ਹੁਣ ਤੁਸੀਂ ਕਹਿੰਦੇ ਵੀ ਆਪਾਂ ਨਾਰਮਲ ਗੱਡੀ, ਤੁਸੀਂ ਕਹਿੰਦੇ ਵੀ ਆਪਣੇ ਕੋਲ ਬਲੈਰੋ ਗੱਡੀ, ਤੁਸੀਂ ਰਫ ਟਫ ਯੂਜ਼ ਕਰਦੇ ਹੋ ਉਹਨੂੰ, ਕਰਦੇ ਹੋ ਨਾ, ਉਵੇਂ ਇਹਨੂੰ ਨਹੀਂ ਕਰਦੇ ਹੈਗੇ।
ਉਹ ਉਹ ਯੂਜ਼ ਕਰਦੇ ਹਾਂ ਅਸੀਂ। ਹਾਂ, ਬਿਲਕੁਲ ਬਿਲਕੁਲ।
ਕਿਉਂ?
ਹਾਂ, ਪੈਸੇ ਲੱਗੇ ਵੀ ਜ਼ਿਆਦਾ ਤਾਂ ਕਰਕੇ।
ਇਹ 'ਤੇ ਪੈਸੇ ਲੱਗੇ ਹੋਏ ਨੇ, ਹੁਣ ਵਧੀਆ ਪੈਸੇ ਲੱਗੇ ਹੋਏ ਨੇ ਤਾਂ ਨਹੀਂ ਕਰਦੇ ਹੈਗੇ। ਉਸੇ ਕਰਕੇ ਵੀਰੇ ਕੋਟਿੰਗ ਦਾ ਵੀ ਇਹੀ ਇਫੈਕਟ ਆ।
ਠੀਕ ਹੈ।
ਪ੍ਰੋਪਰ ਤਰੀਕੇ ਨਾਲ ਇਹਨਾਂ ਦੀ ਜਿਵੇਂ ਵੀਰੇ ਮਿੱਟੀ ਲੱਗੀ ਹੋਈ ਆ, ਕੱਪੜਾ ਮਾਰ ਦਿੰਦਾ ਯਾਰ, ਕੱਪੜੇ ਨਾਲ ਜਿੰਨਾ ਏਰੀਆ ਰਫ ਹੋਈ ਜਾਂਦਾ, ਕੱਪੜਾ ਵੱਜੀ ਜਾਣਾ, ਰਫ ਹੋਈ ਜਾਣਾ ਵਾ।
ਹੂੰ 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 ਹੂੰ
ਹੁਣ ਕੋਟਿੰਗ ਦੇ ਨਾਲ ਗੱਡੀ ਪੂਰੀ ਸਮੂਥ ਆ।
ਸਮੂਥ, ਹੁਣ ਪੂਰੀ ਸਮੂਥ ਹੋ ਗਈ।
ਹੁਣ ਜਿੰਨਾ ਇਹਨੂੰ ਵਧੀਆ ਫੋਮ ਵਾਸ਼ ਕਰਾਂਗੇ, ਵਧੀਆ ਪ੍ਰੋਡਕਟ ਯੂਜ਼ ਕਰਾਂਗੇ, ਉਨਾ ਡਿਊਰੇਬਲ ਰਹੂਗਾ।
ਹਾਂ, ਗੱਡੀ ਧੋਣੀ ਵੀ ਹੈ, ਸਰਫ ਯੂਜ਼ ਕਰ ਸਕਦਾ ਬੰਦਾ ਕਿ?
ਨਹੀਂ ਬਿਲਕੁਲ ਨਹੀਂ, ਬਹੁਤ ਬੰਦੇ ਇਹ ਚੀਜ਼ ਗਲਤੀ ਕਰਦੇ ਨੇ
ਸਾਡੇ ਤਾਂ ਚੱਲਦੇ ਹੀ ਪਿੰਡਾਂ 'ਚ ਖਾਸ ਹੀ, ਪਾ ਲਿਓ ਬਾਲਟੀ 'ਚ ਸਰਫ।
ਵੀਰੇ, ਬਹੁਤ। ਦੇਖੋ ਹੁਣ ਬਈ ਯਾਰ ਬਹੁਤ ਬੰਦੇ ਦੀ ਗਲਤੀ ਇਹੀ ਹੈ, ਜਿਵੇਂ ਉਹਨਾਂ ਦੀ ਰੈਗੂਲਰ ਆਦਤ ਬਣੀ ਹੋਈ ਹੈ ਨਾ ਵੀ ਸਵੇਰੇ ਉੱਠ ਕੇ ਸਰਫ ਲੈਣੀ, ਗੱਡੀ ਧੋ ਦੇਣੀ, ਗੱਡੀ ਸਾਫ਼ ਹੋਣੀ ਚਾਹੀਦੀ ਆ।
ਹਾਂ, ਧੋ ਦੇਣੀ।
ਬਟ ਇਹ ਚੀਜ਼ ਤਾਂ ਨਹੀਂ ਪਤਾ ਵੀ ਮੈਂ ਨਾਰਮਲ ਸਕ੍ਰੈਚ ਪੈ ਰਹੇ ਨੇ, ਉਹ ਇੱਦਾਂ ਨਹੀਂ ਪਤਾ ਲੱਗਦਾ ਹੈਗਾ।
ਹਾਂ,
ਜਦੋਂ ਛੇ ਮਹੀਨੇ ਬਾਅਦ ਨਵੀਂ ਗੱਡੀ ਨਾਲ ਕੰਪੇਅਰ ਕਰਕੇ ਦੇਖਿਓ ਵੀ ਇਹਦਾ ਬਹੁਤ ਫਰਕ ਪੈ ਗਿਆ ਗੱਡੀ ਦਾ। ਤਾਂ
ਵੀ ਮੈਂ ਤਾਂ ਸੰਭਾਲ ਵੀ ਕਰਦਾ ਤਾ ਤੇ ਇਹ ਕੀ ਭਾਣਾ ਵਰਤ ਗਿਆ ਹਨਾ।
ਹੁਣ ਆਪਾਂ ਕਹਿੰਦੇ ਸ਼ੈਂਪੂ ਨਾਲ ਵਾਸ਼ ਕਰ ਲੈਂਦੇ, ਸ਼ੈਂਪੂ ਦੇ ਵਿੱਚ ਵੀ ਬਹੁਤ ਕੁਆਲਿਟੀ ਆ।
ਹਾਂ, ਸ਼ੈਂਪੂ 'ਚ ਵੀ ਕੈਮੀਕਲ ਉਵੇਂ ਦੀ ਸਰਫ ਨਾਲ ਦੇ ਵੀ।
ਸ਼ੈਂਪੂ ਵਿੱਚ ਦੋ ਸੌ ਰੁਪਏ ਦਾ ਵੀ ਪੰਜ ਲੀਟਰ ਮਿਲਦਾ ਵਾ, ਦੋ ਸੌ ਰੁਪਏ ਦਾ ਸੌ ਐਮ ਐਲ ਵੀ ਆਉਂਦਾ ਵਾ।
ਅੱਛਾ, ਸੌ ਐਮ ਐਲ ਵੀ ਆਉਂਦਾ।
ਠੀਕ ਨੇ, ਗੱਲ ਫੇਰ ਬ੍ਰਾਂਡ ਤੇ ਕੁਆਲਿਟੀ ਦੀ ਆ ਗਈ।
ਗੱਲ ਤਾਂ ਕੁਆਲਿਟੀ ਦੀ ਆ ਗਈ, ਬ੍ਰਾਂਡ ਦੀ ਆ ਗਈ। ਹੁਣ ਇਹ ਇਹ ਮਤਲਬ ਇਹਦੀ ਗੱਲ ਹੁਣ ਕੇਅਰ ਤੇ ਆ ਗਈ ਵੀ ਮੈਂ ਕੇਅਰ ਕਰੂੰਗਾ ਤਾਂ ਤਾਂ ਫਿਰ ਇਹ ਲੰਬਾ ਟਾਈਮ ਚੱਲੂਗੀ।
ਦੇਖੋ, ਕੋਈ ਵੀ ਚੀਜ਼ ਹੈ ਵੀਰੇ, ਤੁਸੀਂ ਵੀ ਚੀਜ਼ ਬਾਏ ਕੀਤੀ ਹੈ, ਇਹ ਕੰਪਨੀ ਨੇ ਇੱਕ ਹੱਦ ਤੱਕ ਇਹਦੀ ਗਾਰੰਟੀ ਦਿੱਤੀ ਆ, ਠੀਕ ਆ, ਟਾਇਰਾਂ ਦੀ ਗਾਰੰਟੀ ਹੈ, ਕੋਟਿੰਗ ਦੀ ਗਾਰੰਟੀ ਹੈ ਉਹਦੀ ਹਰੇਕ ਚੀਜ਼।
ਹੂੰ ਹੂੰ ਬਿਲਕੁਲ ਬਿਲਕੁਲ।
ਹੁਣ ਤੁਸੀਂ ਕਹਿ ਦੋ ਵੀ ਆਪਾਂ ਦਾ ਕੱਟ ਵੱਜ ਗਿਆ ਟਾਇਰ ਨੂੰ, ਵੱਢਿਆ ਗਿਆ ਜਾਂ ਆਪਣੀ ਗੱਲ ਖੱਡੇ 'ਚ ਮਾਰਿਆ ਜ਼ੋਰ ਨਾਲ, ਉਹ ਫਟ ਗਿਆ, ਉੱਥੇ ਕੰਪਨੀ ਦੀ ਗਲਤੀ ਨਹੀਂ ਹੈਗੀ, ਉੱਥੇ ਆਪਣੀ ਗਲਤੀ ਆ।
ਹਾਂ, ਬਿਲਕੁਲ ਬਿਲਕੁਲ। ਉਹ ਉੱਥੇ ਆਪਣੀ ਗਲਤੀ ਹੈ,
ਮੈਂ ਕਹਿੰਦਾ ਵੀਰੇ ਤਿੰਨ ਪੰਜ ਸਾਲ ਦੀ ਆ, ਕਸਟਮਰ ਉੱਠ ਕੇ ਆਊਗਾ ਵੀ ਵੀਰੇ ਇਹਨੇ ਪੰਜ ਸਾਲ ਤੱਕ ਕੱਢੇ ਹੀ ਨਹੀਂ ਹੈਗੇ, ਠੀਕ ਨਹੀਂ?
ਕੱਢੇ ਨਹੀਂ ਹੈਗੇ।
ਮੈਨੂੰ ਥੋੜ੍ਹੀ ਪਤਾ ਵੀਰੇ ਤੁਸੀਂ ਕਿਵੇਂ ਯੂਜ਼ ਕੀਤਾ, ਕਿਵੇਂ ਵਾਸ਼ ਕੀਤਾ ਇਹਨੂੰ, ਉਹ ਸਿਰਫ ਤੁਹਾਨੂੰ ਪਤਾ ਵਾ।
ਕਿਵੇਂ ਕਿਵੇਂ ਵਾਸ਼ ਕੀਤਾ, ਕਿਵੇਂ ਨਹੀਂ। ਬਿਲਕੁਲ ਬਿਲਕੁਲ। ਅੱਛਾ, ਸਟਾਰਟਿੰਗ ਰੇਂਜ ਕਿੰਨੀ ਕੁ ਕਿੰਨੀ ਕੁ ਸ਼ੁਰੂ ਹੋ ਜਾਂਦੀ ਹੈ ਸਟਾਰਟਿੰਗ ਰੇਂਜ?
ਸਟਾਰਟਿੰਗ ਰੇਂਜ ਵੀਰੇ ਮੰਨ ਕੇ ਗੱਡੀ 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 ਦਾ ਹੀ ਫਰਕ ਆ ਵੀਰੇ, ਛੋਟੀ ਵੱਡੀ ਗੱਡੀ ਦਾ ਫਰਕ ਆਉਂਦਾ ਵਾ।
ਗੱਡੀ ਗੱਡੀ ਦਾ ਵੀ ਫਰਕ ਹੁੰਦਾ ਵੀ ਜਿਵੇਂ ਬੜੀ ਗੱਡੀ ਜਾਂ ਛੋਟੀ ਗੱਡੀ? ਅੱਛਾ।
ਮੰਨ ਕੇ ਚਲੋ ਕਲਰ ਦਾ ਫਰਕ ਆ।
ਹਾਂ
ਹੁਣ ਆਪਾਂ ਕਹਿ ਦਈਏ ਵੀ ਵਾਈਟ ਕਲਰ ਆ, ਵਾਈਟ ਕਲਰ ਤੇ ਸਕ੍ਰੈਚ ਘੱਟ ਦਿਖਦਾ ਵਾ,
ਹਾਂ, ਜਿਹੜੀ ਬਲੈਕ ਤੇ ਮਿਹਨਤ ਜ਼ਿਆਦਾ ਆਉਂਦੀ ਹੈ।
ਬਲੈਕ ਤੇ ਮਿਹਨਤ ਜ਼ਿਆਦਾ ਵਾ, ਇਹ 'ਤੇ ਥੋੜ੍ਹੀ ਵਧੀਆ ਕੁਆਲਿਟੀ ਯੂਜ਼ ਕਰਨੀ ਪੈਂਦੀ ਆ।
ਆ ਜਾਓ।
ਇੱਦਾਂ ਨਹੀਂ ਹੈਗਾ ਵੀ ਵਾਈਟ ਗੱਡੀ ਆ ਤੇ ਕੁਆਲਿਟੀ ਮਾੜੀ ਲੱਗਣੀ ਆ, ਮਟੀਰੀਅਲ ਸੇਮ ਹੀ ਆ, ਸਟੈਪ ਸਾਰੇ ਸੇਮ ਨੇ, ਠੀਕ ਨਹੀਂ?
ਠੀਕ ਹੈ। ਹਾਂ ਹਾਂ ਹਾਂ, ਮਟੀਰੀਅਲ ਉਹੀ। ਠੀਕ ਹੈ, ਸਟੈਪ ਸੇਮ ਹੈ।
ਬਸ ਇੱਦਾਂ ਹੋ ਜਾਂਦਾ ਵੀ ਥੋੜ੍ਹਾ ਜਿਹਾ ਜਿਵੇਂ ਕੋਟਿੰਗ ਵੀ ਨਾ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਇੱਕ ਨਾਈਨ ਐਚ ਹੁੰਦੀ ਆ, ਇੱਕ ਟੈਨ ਐਚ ਹੁੰਦੀ ਆ।
ਹੂੰ, ਠੀਕ ਹੈ।
ਜਿਵੇਂ ਉਹਦਾ ਲਾਈਕ ਐਗਜ਼ਾਮਪਲ ਕਹਿ ਦਈਏ ਕਲੀਅਰ ਕੋਟ ਆ, ਕਲੀਅਰ ਕੋਟ ਜਿਹੜੀ ਹਾਰਡਨੈਸ ਹੁੰਦੀ, ਜਦੋਂ ਇਹਦੇ 'ਤੇ ਕਲੀਅਰ ਕੋਟ ਵੱਜਿਆ ਹਾਰਡ ਹੁੰਦਾ ਵਾ, ਠੀਕ ਆ।
ਹਾਂ,
ਉੱਦਾਂ ਹੀ ਕੋਟਿੰਗ ਆ, ਕੋਟਿੰਗ ਦੀ ਹਾਰਡਨੈਸ ਹੁੰਦੀ ਆ ਨਾਈਨ ਐਚ।
ਠੀਕ ਹੈ। ਓਕੇ,
ਨੈਕਸਟ ਸਭ ਤੋਂ ਟੌਪ ਆਉਂਦਾ ਵਾ ਟੈਨ ਐਚ।
ਠੀਕ ਹੈ।
ਟੈਨ ਐਚ ਤੋਂ ਉੱਪਰ ਕੋਈ ਕੋਟਿੰਗ ਬਣੀ ਹੋਈ ਨਹੀਂ ਹੈਗੀ।
ਇਹ ਤੋਂ ਉੱਪਰ ਕੋਈ ਕੋਟਿੰਗ ਨਹੀਂ ਹੈ।
ਜਾਣੀ ਬੰਦੇ ਕਹਿੰਦੇ ਅਸੀਂ ਇਲੈਵਨ ਐਚ ਕਰ ਦਾਂਗੇ, ਟਵੈਲਵ ਐਚ, ਟੈਨ ਐਚ ਤੋਂ ਉੱਪਰ ਕੋਈ ਵੀ ਕੋਟ ਨਹੀਂ ਆਇਆ ਹੈਗਾ ਹੁਣ ਤੱਕ ਦਾ, ਠੀਕ ਨੇ।
ਹੂੰ, ਠੀਕ ਹੈ।
ਟੈਨ ਐਚ ਕੋਟਿੰਗ ਦੇ ਵਿੱਚ ਗ੍ਰਫੀਨ ਕੋਟਿੰਗ ਆ ਜਾਂਦੀ ਹੈ ਵੀਰੇ, ਸਭ ਤੋਂ ਉਹਦੀ ਹਾਰਡਨੈਸ ਜ਼ਿਆਦਾ ਹੋ ਜਾਂਦੀ ਹੈ। ਜਿਹੜੀ ਉੱਤੇ ਜਿਵੇਂ ਆਪਾਂ ਮੰਨ ਲਓ ਤੁਸੀਂ ਵੀਡੀਓ ਦੇ ਵੀ ਹੈਗੀ ਨਾ ਬਣਾਈ ਹੋਈ ਸਾਰੀਆਂ, ਜਿਹੜੀ ਲੇਅਰ ਚੜ੍ਹ ਰਹੀ ਹੈ ਉਹਦੇ ਉੱਤੇ, ਉਹਨੇ ਕਿੰਨੀ ਹਾਰਡ ਹੋਣਾ ਵਾ, ਉਹ ਜਿੰਨੀ ਹਾਰਡ ਹੋਊਗੀ ਉਨੇ ਡਿਊਰੇਬਲ ਰਹੂਗੀ, ਉਨਾ ਉਹਦੇ ਵਿੱਚ ਹਾਈਡਰੋਫੋਬਿਕ, ਜਿਹੜਾ ਬੰਦਾ ਕਹਿੰਦਾ ਪਾਣੀ ਨਹੀਂ ਉੱਤੇ ਖੜਦਾ ਹੈਗਾ, ਉਹ ਹਾਈਡਰੋਫੋਬਿਕ ਹੁੰਦਾ ਉਹਦੇ ਵਿੱਚ।
ਹੂੰ, ਹਾਂ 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 ਹਾਂ, ਉਨੀ ਜ਼ਿਆਦਾ। ਠੀਕ ਹੈ।
ਹਾਈਡਰੋਫੋਬਿਕ ਉਹ ਸਿਰਫ ਕੁਆਲਿਟੀ ਤੇ ਮੈਟਰ ਕਰਦਾ ਵਾ।
ਵਜਣੀ ਉਹਨੇ ਹੁਣ ਮਤਲਬ ਜਿਹੜੀ ਇਹਦੇ ਪਰ ਹੋਈ ਹੈ, ਮੰਨ ਲਓ ਮੀਂਹ ਪੈ ਗਿਆ, ਕੁਝ ਪੈ ਗਿਆ, ਪਾਣੀ ਨਾਲ ਦੀ ਨਾਲ
ਕੁਛ ਪੈ ਗਿਆ, ਪਰ ਬੰਦੇ ਨੇ ਛੇ ਮਹੀਨੇ ਬਾਅਦ ਕਹਿਣਾ ਵੀਰੇ ਪਾਣੀ ਖੜਨੋਂ ਹਟ ਗਿਆ।
ਖੜਨਾ ਹਟ ਗਿਆ, ਖੜਨ ਲੱਗ ਗਿਆ।
ਉਹ ਕਿਉਂ? ਹੁਣ ਇੱਕ ਯਾਰ ਪਾਣੀ ਵਾਂਗੂ ਲੇਅਰ ਆ ਉਹ ਵੀਰੇ, ਪਾਣੀ ਵਾਂਗੂ ਲੇਅਰ ਚੜ੍ਹ ਰਹੀ ਆ ਵੀ ਉਹ ਕਿਸੇ ਟਾਈਮ ਤੱਕ ਹੌਲੀ ਹੌਲੀ ਘਟਣੀ ਆ, ਠੀਕ ਨਹੀਂ?
ਲੇਅਰ ਆ, ਸਮਝ ਗਏ। ਬਿਲਕੁਲ। ਕੱਟਣੀ ਹੈ, ਕੱਟਣੀ।
ਵੀ ਹਰੇਕ ਚੀਜ਼ ਦਾ ਟਾਈਮ ਪੀਰੀਅਡ ਆ।
ਬਸ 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 ਬਸ,
ਬਟ ਮੈਂ ਵੀਰੇ ਇਹੀ ਕਹਿੰਦਾ ਵਾਂ, ਕੰਮ ਕਰਾਓ ਕੋਟਿੰਗ ਦੇ ਨਾਂ ਨੂੰ ਕੋਟਿੰਗ ਨਾ ਕਰਾਈ ਚੱਲੋ, ਨਾਮ ਦੀ ਨਾ ਕੋਟਿੰਗ ਕਰਾਓ।
ਵੀ ਬਸ ਨਾਮ ਦੀ ਨਾ ਕਰਾਓ ਗੱਲੀ। ਬਿਲਕੁਲ ਬਿਲਕੁਲ ਬਿਲਕੁਲ।
ਬੰਦੇ ਕਹਿੰਦੇ ਅਸੀਂ ਵੀ ਅਸੀਂ ਵੀ ਕੋਟਿੰਗ ਕਰਾਈ ਆ, ਤੁਹਾਡੀ ਅਸੀਂ ਕੋਟਿੰਗ ਅਸੀਂ ਦਸ ਹਜ਼ਾਰ ਰੁਪਏ 'ਚ ਕਰਵਾ ਦੇਣੀ ਸੀਗੀ।
ਹਾਂ ਹਾਂ। ਅੱਛਾ ਬਾਈ ਨਵਦੀਪ, ਹੁਣ ਐਂ ਦੱਸ ਵੀ ਆਪਣੀ ਬੁਕਿੰਗ ਵਾਲਾ ਕੀ ਸਿਸਟਮ ਹੈ, ਵੀ ਕਿੰਨੇ ਕੁ ਟਾਈਮ ਦੀ ਜੇ ਕੋਈ ਬੰਦਾ ਦੇਖਦਾ ਵੀ ਹੈ ਤਾਂ ਉਹਨੇ ਗੱਡੀ ਕਰਵਾਉਣੀ ਹੈ?
ਬੁਕਿੰਗ ਵੀਰੇ ਬੁਕਿੰਗ ਕਰਵਾਉਣੀ ਆ ਤਾਂ ਪੰਦਰਾਂ ਦਿਨ ਪਹਿਲਾਂ ਬੁਕਿੰਗ ਕਰਵਾਉਣੀ ਪੈਣੀ ਘੱਟੋ ਘੱਟ ਵੀਰੇ, ਕਿਉਂਕਿ ਇੱਦਾਂ ਵਾ ਅਸੀਂ ਹਰੇਕ ਗੱਡੀ ਦਾ
ਹੂੰ, ਘੱਟੋ ਘੱਟ। ਜੇ ਕਿਸੇ ਬੰਦੇ ਨੇ ਗੱਡੀ ਘਰੇ ਕਰਵਾਉਣੀ ਹੈ?
ਘਰੇ ਵੀ ਹੋ ਜਾਊਗੀ ਵੀਰੇ, ਆਪਣੇ ਕੋਲ ਸਾਰੀ ਸਿਰੇ ਡੋਰ ਟੂ ਡੋਰ ਵੀ ਹੈਗੀ ਆ, ਸਟੂਡੀਓ ਵੀ ਹੈਗੇ ਆ।
ਠੀਕ ਹੈ। ਕਿੱਥੇ ਕੁ ਤੱਕ ਮਾਰ ਕਰਦੇ ਹੋ, ਜਿਵੇਂ ਮਤਲਬ ਆਪਣਾ ਦੋਰਾਹਾ ਏਰੀਆ?
ਦੋਰਾਹਾ ਏਰੀਆ ਵੀਰੇ ਤਕਰੀਬਨ ਆਪਣੇ ਡੇਢ ਸੌ ਕਿਲੋਮੀਟਰ ਤੱਕ ਹੈਗੀ ਆ।
ਡੇਢ ਸੌ ਇੱਧਰ ਨੂੰ,
ਡੇਢ ਸੌ ਆਪਣੇ ਏਰੀਏ ਤੋਂ, ਸੈਂਟਰ ਲੁਧਿਆਣੇ ਤੋਂ ਲੈ ਕੇ ਵੀ ਜਿੱਧਰ ਨੂੰ ਮਰਜ਼ੀ ਘੁੰਮ ਲਓ।
ਜਿੱਧਰ ਨੂੰ ਮਰਜ਼ੀ ਘੁੰਮ ਲਓ।
ਆਪਾਂ ਕਸਟਮਰ ਕਹਿੰਦਾ, ਮੈਂ ਕਿਹਾ ਵੀ ਕਸਟਮਰ ਤੁਸੀਂ ਆ ਜਾਓ, ਜੋ ਡੀਜ਼ਲ ਖਰਚਾ ਤੁਹਾਡਾ ਆਉਣਾ ਵਾ ਉਹ ਪੇ ਕਰਨਾ ਪੈਣਾ ਵਾ, ਵੀ ਸਰਵਿਸ ਘਰੇ ਆ ਕੇ ਮਿਲ ਜੂਗੀ।
ਹਾਂ, ਉਹ ਕਰਨਾ ਪੈਣਾ, ਚਾਹੇ ਉਹਨਾਂ ਦੀ ਗੱਡੀ ਹੈਗੀ, ਸਰਵਿਸ ਘਰੇ ਮਿਲ ਜੂ।
ਕਈਆਂ ਕੋਲ ਟਾਈਮ ਨਹੀਂ ਹੈਗਾ ਵੀਰੇ, ਕਿਉਂਕਿ ਡੇਢ ਸੌ ਕਿਲੋਮੀਟਰ ਤੋਂ ਆ ਕੇ ਬੰਦਾ ਗੱਡੀ ਖੜੀ ਕਰੂਗਾ, ਫਿਰ ਦੂਸਰੇ ਦਿਨ ਲੈਣ ਆਊਗਾ, ਡਬਲ ਕੰਮ ਆ।
ਬਿਲਕੁਲ ਬਿਲਕੁਲ। ਹਾਂ ਹਾਂ, ਫੇਰ ਡਬਲ ਕੰਮ।
ਹੁਣ ਅਸੀਂ ਉਹਦੇ ਵਿੱਚ ਕੀ ਕੀਤਾ ਵਾ ਵੀ ਡੋਰ ਟੂ ਡੋਰ ਸਰਵਿਸ ਦੇ ਦੇਣੀ ਆ, ਪ੍ਰੋਪਰ ਖੜ੍ਹਨ ਨੂੰ ਵਧੀਆ ਹੋਵੇ ਅੰਦਰ, ਜਿੱਥੇ ਮੀਂਹ ਕਣੀ ਨਾ ਆਵੇ, ਸਾਰੀ ਰਾਤ ਗੱਡੀ ਖੜੀ ਰਵੇ, ਕੰਮ ਕਰਕੇ ਅਸੀਂ ਆ ਜਾਣਾ ਵਾ।
ਹਾਂ ਹਾਂ, ਬਿਲਕੁਲ। ਖੜੀ ਰਹੇ ਵੀ ਜਾਣੀ ਧੂੜ ਕਣ ਨਾ ਪੈਣ।
ਹਾਂ, ਦੂਸਰੇ ਦਿਨ ਬੰਦਾ ਗੱਡੀ ਜਿਵੇਂ ਮਰਜ਼ੀ ਯੂਜ਼ ਕਰ ਲਵੇ,
ਬਸ ਠੀਕ ਹੈ, ਠੀਕ ਹੈ। ਕੰਮ ਪੂਰਾ ਜ਼ਿੰਮੇਵਾਰੀ ਨਾਲ।
ਕੰਮ ਸਾਰਾ ਸੇਮ।
ਕਿੰਨੇ ਕਿੰਨੇ ਸਾਲ ਹੋ ਗਏ ਆਪਾਂ ਨੂੰ ਇਸੇ ਫੀਲਡ ਦੇ ਵਿੱਚ?
ਮੈਂ ਤਕਰੀਬਨ ਵੀਰੇ ਦੋ ਹਜ਼ਾਰ ਅਠਾਰਾਂ 'ਚ ਲੱਗ ਗਿਆ ਸੀਗਾ। ਮੇਰਾ ਇੰਟਰਸਟ ਸ਼ੁਰੂ ਤੋਂ ਹੀ, ਜਿਵੇਂ ਕਹਿ ਦਈਏ ਵੀ ਮੋਟਰਸਾਈਕਲ ਤੋਂ ਲੈ ਕੇ ਨਾ, ਹਾਂ ਸਕੂਲ ਟਾਈਮ ਪੁੱਛੀ ਜਾਣਾ ਵੀ ਯਾਰ ਕੀ ਮਾਰੇ ਹੋਇਆ ਇੱਥੇ ਤਾਂ, ਇੱਥੇ ਅੱਜ ਕਿਹੜੀ ਪਾਲਿਸ਼ ਮਾਰੀ ਹੋਈ ਹੈ।
ਠੀਕ ਹੈ, ਵੀ ਗੱਡੀਆਂ ਵਾਲੇ ਉਹਦੇ ਫੀਲਡ ਦੇ ਵਿੱਚ ਰਿਹਾ। ਹਾਂ ਹਾਂ।
ਉੱਦਾਂ ਹੀ ਇੰਟਰਸਟ ਵੱਧਦਾ ਗਿਆ, ਵੱਧਦਾ ਗਿਆ। ਜਿਵੇਂ ਹੀ ਸੋਚ ਲਿਆ ਵੀ ਕਾਰ ਵਾਸ਼ ਦਾ ਕੰਮ ਕਰਾਂਗੇ, ਕਾਰ ਵਾਸ਼ ਦੇਖਿਆ ਵੀ ਹੁਣ ਕਾਰ ਵਾਸ਼ ਉੱਤੇ ਕੋਟਿੰਗਾਂ ਹੋਣ ਲੱਗ ਗਈਆਂ ਗੱਡੀਆਂ, ਪੀ ਪੀ ਐਫ ਹੋਣ ਲੱਗ ਗਈਆਂ।
ਹੂੰ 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 ਹੂੰ
ਜਿਵੇਂ ਜਿਵੇਂ ਕਸਟਮਰ ਦੀ ਡਿਮਾਂਡ ਵੱਧਦੀ ਗਈ, ਉਵੇਂ ਉਵੇਂ ਵੀਰੇ ਆਪਾਂ ਕੰਮ ਨੂੰ ਅੱਗੇ ਵਧਾਈ ਗਏ।
ਹੂੰ ਵਧਾਈ ਗਏ।
ਚਲੋ ਕੰਮ ਨੂੰ ਆਪਾਂ ਸਿਰਫ ਕੁਆਲਿਟੀ ਨਾਲ ਵਧਾਇਆ ਸੀਗਾ, ਕੁਆਲਿਟੀ ਕਰਕੇ ਚਲੋ ਅੱਜ ਤੁਹਾਨੂੰ ਪਤਾ ਸੋਸ਼ਲ ਮੀਡੀਆ 'ਤੇ ਵੀਰੇ ਟਾਈਮ ਆ,
ਹਾਂ, ਨਹੀਂ ਨਹੀਂ, ਬਹੁਤ ਸੋਹਣਾ ਵੀਰੇ। ਦੇਖੋ, ਸਭ ਤੋਂ ਪਹਿਲਾਂ ਕੋਈ ਵੀ ਕਸਟਮਰ ਆ ਕੁਆਲਿਟੀ ਮੰਗਦਾ। ਅੱਛਾ, ਜਿਹੜੀ ਹੁਣ ਟਰੈਕਟਰਾਂ ਤੇ ਕਰਦੇ ਹੋ, ਆਹੀ ਚੀਜ਼ ਹੁੰਦੀ ਹੈ ਜਾਂ ਸੇਮ ਹੁੰਦੀ ਹੈ?
ਕੁਆਲਿਟੀ ਵਾ ਟਰੈਕਟਰਾਂ 'ਤੇ ਸੇਮ ਹੁੰਦੀ ਆ। ਬਹੁਤ ਬੰਦਿਆਂ ਦੇ ਟਰੈਕਟਰਾਂ ਦੇ ਉੱਤੇ ਕਹਿੰਦੇ ਨੇ ਅਸੀਂ ਲੈਮੀਨੇਸ਼ਨ ਕਰਾਉਣੀ ਆ,
ਆਹ ਚੀਜ਼ ਦਾ ਚੱਕਰ ਪੈਂਦਾ।
ਬਹੁਤ ਜ਼ਿਆਦਾ ਚੱਕਰ ਪੈਂਦਾ ਵਾ। ਹੁਣ ਤੱਕ ਦੇ ਮੇਰੇ ਕੋਲ ਮੈਂ ਜਾਣੀ
ਤੁਹਾਡੀ ਕੀ ਰਾਏ ਹੈ ਲੈਮੀਨੇਸ਼ਨ ਨੂੰ ਲੈ ਕੇ ਟਰੈਕਟਰ ਦੇ? ਵੀ ਉਹਨੇ ਹੁਣ ਹਰ ਟਾਈਮ ਹੀਟ 'ਚ ਰਹਿਣਾ, ਹੀਟ 'ਚ ਰਹਿਣਾ ਉਹਨੇ।
ਹਰ ਟਾਈਮ ਹੀਟ ਚੜਨਾ ਵਾ।
ਹਾਂ
ਸਿਰਫ ਇੱਕ ਬਹੁਤ ਛੋਟੀ ਮਾਈਨਰ ਜੀ ਆ, ਟਰੈਕਟਰ ਨੇ ਦੇਖੋ ਮਿੱਟੀ 'ਚ ਚੱਲਣਾ ਵਾ ਬੰਦੇ।
ਹਾਂ, ਮਿੱਟੀ 'ਚ ਚੱਲਣਾ ਉਹਨੇ।
ਹੁਣ ਮੈਂ ਕੋਟਿੰਗ ਕਰਦਾ ਵਾਂ ਟਰੈਕਟਰਾਂ ਨੂੰ, ਤੁਸੀਂ ਦੇਖੋ ਵੀਡੀਓ ਬਹੁਤ।
ਹਾਂ, ਬਿਲਕੁਲ ਬਿਲਕੁਲ।
ਟਰੈਕਟਰਾਂ ਨੂੰ ਬੰਦੇ ਕਹਿੰਦੇ ਯਾਰ ਇਹ ਤੇ ਇੰਨੇ ਪੈਸੇ ਲਾਉਣ ਦਾ ਕੀ ਫਾਇਦਾ ਵਾ, ਪਰ ਜਿਹੜੇ ਬੰਦੇ ਨੂੰ ਪਤਾ ਲੱਗ ਗਿਆ, ਠੀਕ ਹੈ, ਕਈਆਂ ਬੰਦਿਆਂ ਦੇ ਪੇਂਟ ਹੁਣ ਤੱਕ ਦੇ ਬਹੁਤ ਜ਼ਿਆਦਾ ਟਰੈਕਟਰ ਇਹੋ ਜਿਹੇ ਕੀਤੇ ਜਿਹੜੇ ਕਹਿੰਦੇ ਰੀਪੇਂਟ ਕਰਾਉਣਾ ਸੀਗੇ ਵੀਰੇ, ਕਲਰ ਫੇਡ ਹੋ ਗਿਆ, ਪਰ ਉਹ ਕਹਿੰਦੇ ਯਾਰ ਤੂੰ ਤੁਹਾਡਾ ਸਾਡਾ ਇੱਕ ਦਿਨ 'ਚ ਹੀ ਕੰਮ ਖਤਮ ਕਰਤਾ, ਵੀਹ ਦਿਨ ਅਸੀਂ ਪੇਂਟ 'ਤੇ ਲੱਗਣੇ ਸੀ, ਵਿੱਚ ਮਾੜਾ ਮੋਟਾ ਸੈ ਜਿਹੜਾ ਪਾਈਪਾਂ ਪੂਪਾਂ ਨਵੀਆਂ ਪਾਉਣੀਆਂ ਸੀਗੀਆਂ, ਉਹ ਚੀਜ਼ ਤੋਂ ਸਾਰੇ ਹੀ ਬਚਾਅ ਹੋ ਗਿਆ।
ਹੂੰ ਵੀ ਉਹ ਕੋਟਿੰਗ ਨਾਲ ਸਰ ਗਿਆ। ਹਾਂ, ਨਵੀਆਂ ਪਾਉਣੀਆਂ ਪੈਂਦੀਆਂ, ਬਚਾਅ ਹੋ ਗਿਆ ਆਪਣਾ।
ਠੀਕ ਆ, ਲੈਮੀਨੇਸ਼ਨ ਆ ਵੀਰੇ ਇੱਦਾਂ ਦਾ ਮੇਨ, ਦੇਖੋ ਤੁਸੀਂ ਟਰੈਕਟਰ ਕਿੰਨੀ ਹੀਟ ਮਾਰ ਦਿੰਦਾ, ਕਿੱਥੇ ਤੱਕ ਟੈਂਪਰੇਚਰ ਪਹੁੰਚ ਜਾਂਦਾ ਉਹ ਟਰੈਕਟਰ ਦਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਉਹਦਾ ਟਰੈਕਟਰ ਤਾਂ ਵੈਸੇ ਵੀ ਉਹ ਟਾਈਮ 'ਚ ਗਰਮੀ ਬੜੀ ਹੁੰਦੀ ਹੈ ਜੀ, ਵੈਸੇ ਹੀ ਟੈਂਪਰੇਚਰ ਚਾਲੀ ਪੰਤਾਲੀ ਦਾ ਰਹਿਣ ਲੱਗ ਗਿਆ ਆਪਣੇ।
ਗਰਮੀ ਬੜੀ ਆ, ਚਾਲੀ ਪੰਤਾਲੀ ਨਾਰਮਲ, ਪੰਜਾਹ ਤੋਂ ਹੱਦ ਪੰਜਾਹ ਲਾ ਲਓ, ਠੀਕ ਆ, ਵੀ ਇੰਨਾ ਟੈਂਪਰੇਚਰ ਟਰੈਕਟਰ ਨੇ ਹੀਟ ਮਾਰ ਕੇ ਉਹਨੇ ਸਾਰਾ ਵੀਰੇ ਸੇਕ ਨਾਲ ਨਾਲੇ ਚਿਪਕ ਜਾਣੀ ਆ।
ਹਾਂ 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 ਹਾਂ, ਬਿਲਕੁਲ। ਉੱਪਰੋਂ ਟਰੈਕਟਰ ਨੇ ਹੀਟ ਮਾਰਨੀ, ਲੈਮੀਨੇਟ ਹੈ ਜਿਹੜੀ ਸ਼ੋਅ ਵਾਲੀ।
ਮੈਂ ਕਹਿੰਦਾ ਵੀ ਮੇਰੇ ਵੀਡੀਓ ਅਲੱਗ ਤੋਂ ਸ਼ੂਟ ਵੀ ਕੀਤੀ ਹੋਈਆਂ ਨੇ, ਸੋਸ਼ਲ ਮੀਡੀਆ 'ਤੇ ਪਾਈਆਂ ਵੀ ਹੋਈਆਂ ਨੇ।
ਹੂੰ ਵੀ ਜਾਣੀ ਆਪਣੀ ਇਹੀ ਸੁਜੈਸ਼ਨ ਹੈ, ਕੋਈ ਬੰਦਾ ਲੈਮੀਨੇਟ ਨਾ ਹੀ ਕਰਵਾਵੇ ਤਾਂ ਵਧੀਆ ਗੱਲ ਆ।
ਲੈਮੀਨੇਟ ਕੋਟਿੰਗ ਨਹੀਂ ਕਰਾਉਣੀ ਤਾਂ ਕੋਈ ਨਾ ਕਰਾਓ, ਪਰ ਲੈਮੀਨੇਸ਼ਨ ਨਾ ਕਰਾਓ,
ਮੰਨ ਲਓ ਜੇ ਜੇ ਬੰਦਾ ਕੋਈ ਕਰਾਉਣਾ ਚਾਹੁੰਦਾ, ਸਿਰਫ ਟੈਂਕੀ ਵਾਲਾ ਕਈ ਕਰਾ ਲੈਂਦੇ, ਚਲੋ
ਕਰਾਓ ਉਹਦਾ ਪਰ ਇੱਕ ਜਿੱਥੋਂ ਵੀ ਕਰਵਾ ਰਹੇ ਹੋ ਟਾਈਮ ਪੀਰੀਅਡ ਪੁੱਛੋ ਵੀ ਕਿੰਨੇ ਟਾਈਮ ਤੱਕ ਚੇਂਜ ਕਰਾ ਲਈ ਜਿਹੜਾ ਖਰਾਬ ਨਾ ਹੋ ਸਕੇ।
ਟਾਈਮ ਪੀਰੀਅਡ। ਆਹੋ, ਗੱਲ ਤਾਂ ਉਹੀ ਫਿਰ ਕੁਆਲਿਟੀ ਬ੍ਰਾਂਡ ਦੀ ਆ ਜਾਂਦੀ ਹੈ।
ਹਾਂਜੀ, ਵੀ ਕਿੰਨੇ ਟਾਈਮ ਤੱਕ ਅਸੀਂ ਚੇਂਜ ਕਰਾ ਸਕਦੇ ਹਾਂ ਇਹਨੂੰ। ਹੁਣ ਆਪਾਂ ਇੱਕ ਵਾਰ ਕਰਾ ਲਈ ਨਵੇਂ ਨਵੇਂ ਦੇ ਚਾਅ 'ਚ, ਮੁੜ ਕੇ ਵੀ ਤਿੰਨ ਸਾਲ ਹੋ ਗਏ, ਚਾਰ ਸਾਲ ਹੋ ਗਏ, ਦੇਖਿਆ ਹੀ ਨਹੀਂ
ਬਿਲਕੁਲ ਬਿਲਕੁਲ। ਹਾਂ, ਨਾ ਆਪਾਂ ਰਿਮੂਵ ਕਰਵਾਈ, ਉਹ ਉਹਨੇ ਹੀਟ 'ਚ ਉਵੇਂ ਹੀ ਪਾਪੜ ਬਣ ਜਾਣੇ ਉਹਨੇ ਫਿਰ।
ਹੀਟ 'ਚ ਮੁੜ।
ਤੇਈ ਮਾਡਲ ਟਰੈਕਟਰ ਦਾ ਵੀ ਮੈਂ ਪੇਂਟ, ਮੈਂ ਜਵਾਬ ਦਿੱਤਾ ਵੀ ਇਹ ਹੋਣਾ ਨਹੀਂ ਹੈਗਾ ਜੀ, ਇਹਨੂੰ ਪੇਂਟ ਦੇ ਨਾਲ ਹੀ ਚੁੰਬੜ ਗਈ।
ਠੀਕ ਹੈ।
ਉਹ ਰੀਪਰ ਤੇ ਚੱਲਦਾ ਸੀਗਾ ਜੀ, ਉਹ ਖਰਾਬ ਹੋ ਗਿਆ।
ਹਾਂ ਠੀਕ। ਤੇ ਇੱਕ ਵਾਰ ਆਪਣਾ ਹੁਣ ਐਡਰੈਸ ਦੱਸ ਦਿਓ ਫਿਰ ਤੋਂ, ਤੇ ਨਾਲ ਕੰਟੈਕਟ ਨੰਬਰ ਵੀ ਬੋਲ ਦਿਓ। ਵੈਸੇ ਤਾਂ ਸਕਰੀਨ ਤੇ ਕੰਟੈਕਟ ਨੰਬਰ ਚੱਲ ਵੀ ਰਿਹਾ, ਇੱਕ ਵਾਰ ਆਪਾਂ ਤੁਹਾਨੂੰ ਬੋਲ ਵੀ ਦਿੰਦੇ ਆ। ਨਵਦੀਪ ਬਾਈ, ਐਡਰੈਸ ਦੱਸ ਦਿਓ ਆਪਣਾ।
ਹਾਂਜੀ, ਆਪਣਾ ਵੀਰੇ ਮੇਨ ਦੋਰਾਹਾ ਲੱਕੜ ਮੰਡੀ 'ਚ ਆ, ਰੌਂਪਰ ਰੋਡ ਤੇ, ਜ਼ਿਲ੍ਹਾ ਆਪਣਾ ਲੁਧਿਆਣਾ ਹੀ ਆ।
ਹੂੰ, ਠੀਕ ਹੈ। ਨੇੜੇ ਤੇੜੇ ਕੋਈ ਹੋਰ ਲੋਕੇਸ਼ਨ ਹੋਰ?
ਨੇੜੇ ਤੇੜੇ ਆਪਣੇ ਵੀਰੇ ਲੱਕੜ ਮੰਡੀ 'ਚ ਹੀ, ਚਾਏ ਸੂਟਾ ਬਾਰ ਆ, ਚਾਏ ਸੂਟਾ ਬਾਰ ਦੇ ਸਾਹਮਣੇ ਹੀ ਦੋਰਾਹੇ ਵਾਲੇ ਫਾਟਕ ਜਿਵੇਂ ਮਸ਼ਹੂਰ ਨੇ ਆਪਣੇ, ਅਰਜਨ ਢਿੱਲੋਂ ਨੇ ਵੀ ਕਿਹਾ ਸੀ।
ਚਾਹੇ ਸੂਟਾ ਬਾਰ ਆ ਗਿਆ ਸਾਹਮਣੇ। ਠੀਕ ਹੈ। ਇਹ ਜਿਹੜਾ ਅਸੀਂ ਪਹਿਲੀ ਵਾਰ ਦੋਰਾਹੇ 'ਚ ਅਸੀਂ ਕਦੇ ਆਏ ਨਹੀਂ। ਆਹ ਰੋਡ ਕਿੱਧਰ ਨੂੰ ਜਾਂਦਾ ਹੈ, ਕਿੱਥੇ ਵਾਲਾ ਰੋਡ ਇਹ?
ਇਹ ਸਿੱਧਾ ਵੀਰੇ ਜਿਹੜਾ ਆਪਾਂ ਦੋਰਾਹੇ ਆ ਗਏ, ਜਦੋਂ ਦੋਰਾਹੇ ਤੋਂ ਰੂਪਨਗਰ ਨੂੰ ਜਾਂਦਾ ਵਾ, ਨਹਿਰੋਂ ਨਹਿਰ ਰੂਪਨਗਰ ਨੂੰ, ਇਹ ਰੋਡ ਤੇ ਦੋਰਾਹੇ ਵਾਲੇ ਫਾਟਕਾਂ ਤੋਂ ਚਾਰ ਸੌ ਮੀਟਰ ਤੇ ਹੀ ਆਪਣਾ।
ਹਾਂ, ਅੱਛਾ, ਰੋਪੜ ਤੋਂ ਨਹਿਰੋਂ ਨਹਿਰ, ਠੀਕ ਹੈ, ਚਾਰ ਸੌ ਮੀਟਰ ਤੇ ਆ ਗਿਆ।
ਬਸ ਦੋਰਾਹਿਆਂ ਦੇ ਫਾਟਕਾਂ ਦਾ ਸਾਰਿਆਂ ਨੂੰ ਪਤਾ ਵੀਰੇ।
ਹਾਂ, ਤੇ ਨਾਮ ਯਾਦ ਕਰ ਲਓ, ਕਾਰ ਜ਼ਿਲ੍ਹਾ ਡਿਟੇਲਿੰਗ, ਤੇ ਨਵਦੀਪ ਵੀਰੇ ਨੇ ਨੰਬਰ ਵੀ ਆਪਣਾ ਸ਼ੇਅਰ ਕਰਤਾ, ਸਕਰੀਨ ਤੇ ਨੰਬਰ ਚੱਲ ਵੀ ਰਿਹਾ। ਸੋ ਜਿੰਨੇ ਵੀ ਵੀਰਾਂ ਨੇ ਹਨਾ ਕੋਈ ਵੀ ਕੋਟਿੰਗ ਦਾ ਕੰਮ ਲੈਣਾ ਤੇ ਜ਼ਰੂਰ ਸੇਵਾ ਦਾ ਮੌਕਾ ਦਿਓ ਵੀਰ, ਉਹਨਾਂ ਦਾ ਬਹੁਤ ਸੋਹਣਾ ਕੰਮ ਹੈ। ਤੇ ਅੱਜ ਗੱਡੀ ਲੈ ਕੇ ਚੱਲੇ ਆ ਤੇ ਕਰਵਾ ਕੇ, ਤੇ ਹੁਣ ਟਰੈਕਟਰ ਵੀ ਕਰਾਉਣੇ ਆ ਕੱਲ੍ਹ ਨੂੰ। ਦੋ ਟਰੈਕਟਰਾਂ ਦੀ ਮੈਂ ਵੀਡੀਓ 'ਚ ਵੀ ਗੱਲ ਕਰੀ ਤੀ, ਦੋ ਟਰੈਕਟਰਾਂ ਦੀ ਡਿਲੀਵਰੀ ਹੈ ਕੱਲ੍ਹ ਨੂੰ। ਉਹ ਦੋ ਟਰੈਕਟਰ ਵੀ ਆਪਾਂ ਨੇ ਕੋਟਿੰਗ ਕਰਾਉਣੇ ਆ, ਪਲੱਸ ਆਪਣੇ ਵੀ ਦੋ ਹੋਣੇ ਆ, ਤੇ ਇਕੱਠੇ ਹੀ ਇੱਕੇ ਥਾਂ ਹੋਣਗੇ, ਜਾਣੀ ਚਾਰ ਪੰਜ ਟਰੈਕਟਰਾਂ ਦਾ ਹੋ ਜਾਊਗਾ ਕੰਮ। ਉਹ ਵੀਰੇ ਤੋਂ ਟਾਈਮ ਲੈ ਕੇ ਚੱਲਾਂਗੇ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਸਤਿ ਸ਼੍ਰੀ ਅਕਾਲ।